ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਖਿੜਕੀਆਂ ਵਾਲਾ, ਇਹ ਪਿੰਡ ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦਾ ਹੈ। ਇਹਦੇ ਨੇੜੇ ਆਸਾ ਬੁੱਟਰ ਤੇ ਥਾਂਦੇ ਵਾਲਾ ਪਿੰਡ ਰਹਿ ਜਾਂਦੇ ਆ। ਵੈਸੇ ਭੁੱਲਰ ਪਿੰਡ ਵੀ ਇਹਦੇ ਨੇੜੇ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਦੱਸੋ ਬਾਈ ਵਪਾਰ ਦਾ ਕੰਮ ਵੀ ਕਰਦਾ ਤੇ ਨਾਲ ਇਹਦੇ ਕੋਲ ਵੈਸੇ ਦੁੱਧ ਤੇ ਲੱਗੇ ਹੋਏ ਪਸ਼ੂ ਵੀ ਕਾਫੀ ਸਾਰੇ ਇੱਥੇ ਰਹਿੰਦੇ ਆ। ਅੰਦਰ ਬਰਾਂਡੇ ਦੇ ਵਿੱਚ ਤੁਸੀਂ ਦੇਖੋਗੇ ਸਾਰੀਆਂ ਦੁੱਧ ਤੇ ਲੱਗੀਆਂ ਹੋਈਆਂ ਗਾਵਾਂ, ਪਰ ਵਿਕਰੀ 'ਚ ਜਿਹੜੇ ਨਗ ਅੱਜ ਆਏ ਆ ਬਾਈ ਕੋਲੋਂ ਪੰਜ ਆ, ਜਿਹਦੇ 'ਚ ਇੱਕ ਛੋਟੀ ਵੱਛੀ, ਇਹ ਤੋਂ ਇਲਾਵਾ ਚਾਰ ਗਾਵਾਂ ਤੇ ਚਾਰੇ ਹੀ ਗਾਵਾਂ ਸੂਈਆਂ ਸਵਾਈਆਂ। ਜਿਹੜਾ ਵੀਰ ਇਹਨਾਂ ਚੋਂ ਕੋਈ ਵੀ ਗਾਂ ਖਰੀਦਣੀ ਚਾਹੂਗਾ ਉਹਦਾ ਹੱਕ ਆ ਵੀ ਉਹ ਆ ਕੇ ਚੋ ਕੇ ਦੇਖੇ ਤੇ ਤਸੱਲੀ ਕਰੇ। ਜਿੰਨਾ ਤੋਂ ਦੱਸੋਗੇ ਓਨਾ ਤੁਸੀਂ ਚੋ ਸਕਦੇ ਹੋ। ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ। ਪਹਿਲੇ ਨੰਬਰ ਵਾਲੀ ਵੈੜ ਤੋਂ ਸ਼ੁਰੂਆਤ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ, ਨਾਮ ਆਪਣਾ ਦੱਸ ਦੀ ਬਾਈ।
ਸਤਿ ਸ਼੍ਰੀ ਅਕਾਲ ਜੀ। ਦਿਲਬਾਗ ਸਿੰਘ ਜੀ, ਪਿੰਡ ਖਿੜਕੀਆਂ ਵਾਲਾ ਜੀ।
ਠੀਕ ਹੈ ਦਿਲਬਾਗ ਬਾਈ, ਵਪਾਰ ਦਾ ਕੰਮ ਤਾਂ ਪਹਿਲਾਂ ਤੋਂ ਹੀ ਚੱਲਦਾ ਹੈ ਨਾ, ਹਰ ਟਾਈਮ ਹੁੰਦੇ ਆ ਪਸ਼ੂ ਫਿਰ
ਹਾਂਜੀ ਹਾਂਜੀ ਹਾਂਜੀ, ਤਿੰਨ ਚਾਰ ਤਾਂ ਹਰ ਟਾਈਮ ਹੀ ਹੁੰਦੀ ਜੀ।
ਗਾਵਾਂ ਹੀ ਲਿਆਉਣੇ ਹੋ ਜ਼ਿਆਦਾ?
ਗਾਵਾਂ ਹੀ ਗਾਵਾਂ।
ਪਹਿਲੇ ਨੰਬਰ ਤੇ ਗਾਂ ਕਿੰਨਵਾਂ ਸੂਆ ਸੂਈ ਹੈ?
ਇਹ ਦੂਜਾ ਸੂਆ ਜੀ, ਦਸ ਦਿਨ ਦੀ ਸੂਈ ਆ, ਇੱਕੀ ਲੀਟਰ ਦੁੱਧ ਆ ਜੀ ਇਹ ਥੱਲੇ।
ਹੂੰ, ਬੱਚਾ ਇਹਦੇ ਨਾਲ ਕੀ ਰੇਟ ਰਹੂਗਾ ਇਹਦਾ?
ਵੱਛਾ ਜੀ। ਇਹਦਾ ਪਚਾਨਵੇਂ ਹਜ਼ਾਰ ਰੁਪਈਆ ਜੀ।
ਤੋਰੀ ਨੂੰ ਦੋਸਤੋ ਰੇਟ ਪਚਾਨਵੇਂ ਹਜ਼ਾਰ ਹੈ, ਦੁੱਧ ਇੱਕੀ ਲੀਟਰ ਹੈ, ਜਿਹੜਾ ਤੁਸੀਂ ਇੱਥੇ ਚੋ ਕੇ ਦੇਖ ਸਕਦੇ ਹੋ। ਗਰਮੀ ਦੀ ਰੁੱਤ ਹੈ, ਕਈ ਵਾਰਾਂ ਦੂਜੇ ਘਰੇ ਜਾ ਕੇ ਪਸ਼ੂ ਕੋਈ ਦਿਹਾੜੀ ਡੰਗ ਇੱਧਰ ਉੱਧਰ ਦੁੱਧ ਕਰ ਜੇ ਤਾਂ ਬਿਹਤਰ ਇਹ ਆ ਵੀ ਇੱਥੋਂ ਇੱਕੀ ਲੀਟਰ ਚੋ ਕੇ ਲੈ ਜਾਓ। ਪਚਾਨਵੇਂ ਹਜ਼ਾਰ ਰੇਟ ਹੈ ਤੇ ਵੱਛੇ ਨੂੰ ਇਹਨੇ ਜਨਮ ਦਿੱਤਾ ਹੈ। ਢਾਂਚਾ ਇਹਦਾ ਸੋਹਣਾ ਹੈ, ਥਣ ਇਹਦੇ ਹੱਥੀਂ ਚਵਾਈ ਵਾਲੇ ਆ।
ਬਸ ਜੀ।
ਸੋ ਇਹ ਤੁਸੀਂ ਲਿਆ ਫੇਰ ਮੋੜ ਲੈ ਇੱਕ ਵਾਰ ਅੱਗੋਂ ਮਾੜਾ ਘੂਰ ਲਈ, ਮੇਰੇ ਤੋਂ ਡਰਦੀ ਹੈ ਦੱਸੋ ਵੈੜ, ਉਹਦੇ ਕਰਕੇ ਥੋੜਾ ਭੱਜਦੀ ਹੈ, ਪਰ ਹਵਾਨਾ ਫਿਰ ਵੀ ਤੁਸੀਂ ਇਹਦਾ ਦੇਖ ਸਕਦੇ ਹੋ ਚੰਗੀ ਤਰ੍ਹਾਂ। ਫਿਟਿੰਗ ਵਾਲਾ ਅਡਰ ਹੈ ਬਿਲਕੁਲ। ਲਿਆ ਬਈ ਬਸ। ਸੋ ਇਹ ਪਹਿਲੇ ਨੰਬਰ ਤੇ ਵੈੜ ਦੋਸਤੋ ਸੋਹਣੇ ਢਾਂਚੇ ਦੀ ਹੈ, ਰੇਟ ਇਹਦਾ ਰੱਖਿਆ ਹੈ ਪਚਾਨਵੇਂ ਹਜ਼ਾਰ। ਇਹਦੋਂ ਅੱਗੇ ਤੁਹਾਨੂੰ ਜਰਸੀ ਕ੍ਰਾਸ ਦਿਖਾਊਂਗਾ, ਬਹੁਤ ਸੋਹਣੇ ਢਾਂਚੇ ਦੀ ਜਰਸੀ ਹੈ। ਦਿਲਬਾਗ ਬਾਈ, ਜਿਹੜੀ ਇਹ ਦੋ ਨੰਬਰ ਤੇ ਗਾਂ, ਹੂੰ,
ਇਹ ਦੂਜਾ ਸੂਆ ਜੀ, ਦਸ ਦਿਨ ਦੀ ਸੂਈ ਹੈ, ਵੀਹ ਪਲੱਸ ਦੁੱਧ ਆ ਜੀ ਇਹਦਾ।
ਬੱਚਾ
ਬੱਚਾ ਵੱਛਾ ਜੀ ਇਹਦੇ ਮਗਰ।
ਠੀਕ ਹੈ, ਇਹਦੀ ਡਿਮਾਂਡ ਕੀ ਰਹੂਗੀ?
ਇਹਦੀ ਬਿਆਸੀ ਹਜ਼ਾਰ ਰੁਪਈਆ ਜੀ।
ਤੋਰੀਆਂ ਨੂੰ ਦੋਸਤੋ ਵੀਹ ਲੀਟਰ ਤੋਂ ਬਾਹਰ ਇਸ ਟਾਈਮ ਦੁੱਧ ਬਾਈ ਦੱਸਦਾ ਹੈ, ਦਸ ਦਿਨਾਂ ਦੀ ਸੂਈ ਥੱਲੇ, ਤਾਜੀ ਸੂਈ ਹੈ, ਸੇਵਾ ਨਾਲ ਹੋਰ ਵੀ ਦੁੱਧ ਵੱਧ ਸਕਦੀ ਹੈ। ਖੈਰ ਵੀਹ ਲੀਟਰ ਪਲੱਸ ਦੁੱਧ ਤੇ ਰੇਟ ਬਿਆਸੀ ਹਜ਼ਾਰ, ਜਿਹਨੂੰ ਪਸੰਦ ਆਵੇ ਤਾਂ ਦੁੱਧ ਚੋ ਕੇ ਦੇਖ ਲਿਓ। ਹੋਰ ਢਾਂਚਾ ਤੁਸੀਂ ਇਹਦਾ ਵੀ ਦੇਖ ਸਕਦੇ ਹੋ। ਜਰਸੀ ਵਧੀਆ ਬੱਚੇ ਪਾਊਗੀ ਦੋਸਤੋ ਜੇ ਇਹਦੇ ਤੁਸੀਂ ਚੰਗਾ ਸੀਮਨ ਲਵਾਉਣੇ ਆ। ਸਟਰਕਚਰ ਜਰਸੀ ਵਾਲਾ ਹੀ ਹੈ, ਪਰ ਥੋੜੀ ਬਹੁਤ ਕ੍ਰਾਸ ਹੋ ਸਕਦੀ, ਉਹਦੇ ਕਰਕੇ ਹਾਈਟ ਚੰਗੀ ਕੱਢ ਗਈ। ਚੰਗੇ ਕੱਦ ਕਾਠ ਦੀ ਵੈੜ ਹੈ, ਪੇਟ ਵਾਲੀ ਹੈ। ਬਿਆਸੀ ਹਜ਼ਾਰ ਰੇਟ ਤੇ ਵੀਹ ਪਲੱਸ ਦੁੱਧ ਇਸ ਟਾਈਮ।
ਅਸੀਂ
ਮੋੜ ਲਾ ਫੇਰ ਇਹਨੂੰ ਇੱਕ ਗੇੜਾ ਹੋਰ, ਫੇਰ ਇਹਦਾ ਢਾਂਚਾ ਸਮਝੋ ਤੁਸੀਂ।
ਥੋੜਾ ਅੱਗੇ ਵਹੀਕਲ ਸੜਕ ਤੇ ਖੜ ਜਾਂਦੇ ਤਾਂ ਉਹਦੇ ਨਾਲ ਪਸ਼ੂ ਡਰਨ ਲੱਗ ਜਾਂਦਾ ਵੀ ਸ਼ਾਇਦ ਗੱਡੀ ਤੇ ਚੜਾਉਣਗੇ। ਸੋ ਬਾ ਮੋੜ ਲਾ ਬਈ ਇੱਥੋਂ। ਇਹ ਇਹਦਾ ਢਾਂਚਾ ਦੋਸਤੋ, ਰੰਗ ਸੀਲ ਸ਼ਰੀਫ ਹੈ।
ਠੰਡੀ ਵੀ ਬਹੁਤ ਜ਼ਿਆਦਾ।
ਵੈਸੇ ਥਣ ਇਹਦੇ ਵੀ ਹੱਥੀਂ ਚਵਾਈ ਵਾਲੇ ਆ। ਦੋ ਨੰਬਰ ਤੇ ਤੁਹਾਨੂੰ ਦਿਖਾ ਰਹੇ ਆ ਇਹ। ਸੁਬਾਹ ਹੀ ਵੀਡੀਓ ਬਣ ਰਹੀ ਹੈ ਦੋਸਤੋ, ਇਹ ਭਰੇ ਹਵਾਨੇ ਹੀ ਆ ਜਿਹੜੇ ਤੁਸੀਂ ਦੇਖ ਰਹੇ ਹੋ। ਇਹ ਤੋਂ ਅੱਗੇ ਬਾਈ ਜਿਹੜੀ ਗਾਂ,
ਇਹ ਜੀ ਤਿੰਨਾਂ ਮਹੀਨੇ ਦੀ ਸੂਈ ਆ, ਮਗਰ ਵੱਛੀ ਹੈ ਜੀ ਇਹਦੇ, ਤੀਜਾ ਸੂਆ ਜੀ, ਵੱਛੀ ਇਹਦੀ ਅੰਦਰ ਖੜੀ ਆ।
ਹੂੰ ਠੀਕ ਹੈ, ਰੇਟ ਇਹਦਾ ਤੋਰ ਦੇ।
ਚੌਦਾਂ ਲੀਟਰ ਦੁੱਧ ਹੈ ਜੀ ਇਹਦਾ, ਮੁੱਲ ਪਚਵੰਜਾ ਹਜ਼ਾਰ ਹੈ ਜੀ।
ਚੌਦਾਂ ਲੀਟਰ ਦੁੱਧ ਆ ਦੋਸਤੋ ਤੇ ਬੱਚਾ ਵੱਛੀ, ਤਿੰਨ ਮਹੀਨਿਆਂ ਦੀ ਸੂਈ। ਸੋ ਹਵਾਨਾ ਦੇਖੋ ਇਹਦਾ ਵੀ, ਥਣ ਇਹਦੇ ਵੀ ਹੱਥੀਂ ਚਵਾਈ ਵਾਲੇ ਆ।
ਇਹਦੇ ਨੌ ਲਵਾਉਣ ਵਾਲੇ ਜੀ ਬਸ ਇਕੱਲੇ ਆਈ ਉਹ ਜੇ ਥਾਂ ਆ।
ਠੀਕ ਹੈ, ਫੋਰ ਬਣਾਉਣ ਵਾਲੇ ਆ। ਦੁੱਧ ਚੌਦਾਂ ਲੀਟਰ ਇਸ ਟਾਈਮ ਜਿਹੜਾ ਤੁਸੀਂ ਚੋ ਕੇ ਲੈ ਲਓਗੇ। ਸੂਆ ਤੀਜਾ, ਪਚਵੰਜਾ ਹਜ਼ਾਰ ਰੇਟ ਹੈ। ਵੱਛੀ ਇਹਦੀ ਤੁਹਾਨੂੰ ਵੀਡੀਓ ਚ ਇੱਕ ਵਾਰ ਦਿਖਾ ਦੂੰਗਾ। ਥਣ ਹੱਥੀਂ ਚਵਾਈ ਵਾਲੇ ਆ ਇਹਦੇ।
ਬਸ।
ਹਾਂ, ਬੰਦ ਬੰਦ। ਸੋ ਇਹਦੇ ਥੱਲੇ ਦੁੱਧ ਇਸ ਟਾਈਮ ਚੌਦਾਂ ਲੀਟਰ ਬਾਈ ਨੇ ਦੱਸਿਆ, ਮੁੱਲ ਪਚਵੰਜਾ ਹਜ਼ਾਰ। ਇੱਕ ਹੋਰ ਦੋਸਤੋ ਤੁਹਾਨੂੰ ਗਾਂ ਦਿਖਾਉਣੀ ਹੈ। ਇਹ ਵੱਛੀ ਆ ਦੋਸਤੋ ਜਿਹੜੀ ਹੁਣ ਗਾਂ ਤੋਰੀ ਆ ਉਹਦੇ ਨਾਲ ਤਿੰਨ ਕੁ ਮਹੀਨੇ ਬਾਈ ਦੱਸਦਾ।
ਇਹਦੇ ਦਸ ਤਰੀਕ ਦਾ ਸੀਮਨ ਭਰਿਆ ਜੀ।
ਠੀਕ ਹੈ, ਓਕੇ। ਇਹ ਆਈ ਇਸ ਗਾਂ ਦੀ ਦਸ ਤਰੀਕ ਨੂੰ ਹੋਈ ਆ ਤੇ ਅੱਜ ਅਠਾਰਾਂ ਤਰੀਕ ਹੈ, ਅੱਠ ਦਿਨ ਹੋ ਗਏ। ਦਿਲਬਾਗ ਬਾਈ, ਇਸ ਵੈੜ ਦੀ ਕੀ ਡਿਟੇਲ?
ਇਹ ਵੀ ਇਹ ਤੀਜਾ ਸੂਆ ਜੀ, ਰਾਤ ਇਹਦੀ ਵੱਛੀ ਮਰ ਗਈ ਜੀ, ਵੀਡੀਓ ਆਪਣੇ ਕੋਲੇ ਹੈਗੀ ਆ।
ਹੂੰ ਠੀਕ ਹੈ,
ਉੱਨੀ ਤੋਂ ਉੱਨੀ ਤੋਂ ਉੱਨੀ ਤੋਂ ਪਲੱਸ ਦੁੱਧ ਆ ਜੀ ਇਹਦਾ, ਉੱਨੀ ਲੀਟਰ ਤੋਂ।
ਕੀ ਰੇਟ ਰਹੂਗਾ?
ਇਹਦਾ ਬਾਹਠ ਹਜ਼ਾਰ ਰੁਪਈਆ ਜੀ।
ਤੋਰ ਦੇ। ਉੱਨੀ ਲੀਟਰ ਤੋਂ ਬਾਹਰ ਦੁੱਧ ਆ ਦੱਸੋ, ਸੂਆ ਤੀਜਾ ਹੈ, ਰੇਟ ਬਾਹਠ ਹਜ਼ਾਰ ਹੈ। ਤੇ ਵੱਛੀ ਇਹਦੀ ਦੀਆਂ ਫੋਟੋ ਬਾਈ ਨੇ ਮੈਨੂੰ ਦਿਖਾਤੀਆਂ। ਜਿਹੜਾ ਵੀ ਆਊਗਾ ਉਹ ਵੱਛੀ ਦੀਆਂ ਫੋਟੋ ਵੀਡੀਓ ਦੇਖ ਸਕਦਾ। ਉਹਦੀ ਰਾਤ ਚੜਾਈ ਕਰ ਗਈ ਵੱਛੀ। ਅਗਾੜੀ ਬੜੀ ਚੰਗੀ ਦਿਖਾਉਂਦੀ ਹੈ, ਮੀਡੀਅਮ ਹਾਈਟ ਦੇ ਵਿੱਚ ਹੈ, ਥਣ ਹੱਥੀਂ ਚੁਆਈ ਵਾਲਾ ਸੋਹਣਾ। ਇਹ ਕਿਹੜਾ ਹੋਰ ਕਢਾਈ ਬਈ ਇਹਦਾ ਮੋੜੀ ਨੂੰ, ਫੇਰ ਇਹਦਾ ਹਵਾਨਾ ਸਮਝਿਓ, ਕਿਉਂਕਿ ਅੱਗੋਂ ਕਾਫੀ ਚੌੜਾ ਹਵਾਨਾ ਦਿਖਾਉਂਦੀ ਹੈ। ਮੋੜ ਦਾ ਬਈ ਕਿਹੜਾ ਕਢਾ ਦੇ। ਉੱਨੀ ਲੀਟਰ ਤੋਂ ਬਾਹਰ ਦੁੱਧ ਦੋਸਤੋ ਇਹਦੇ ਥੱਲੇ ਹਾਜ਼ਰ ਹੈ ਇਸ ਟਾਈਮ, ਜਿਹੜਾ ਤੁਸੀਂ ਚੋ ਕੇ ਲੈਣਾ। ਲਿਆ ਬਾਈ, ਬਾਹਠ ਹਜ਼ਾਰ ਚ ਉੱਨੀ ਲੀਟਰ ਦੁੱਧ ਮਿਲ ਜੂ। ਦਿਲਬਾਗ ਬਾਈ, ਜਿਹੜੀ ਇਹ ਵੈੜ ਆ ਵੱਛੀ ਹੈ ਛੋਟੀ, ਦੰਦੋਂ ਕਿਵੇਂ?
ਇਹਦੀ ਪੰਜ ਮਹੀਨੇ ਉਮਰ ਆ ਜੀ, ਦੰਦੋਂ ਖੀਰੀ ਹੈ, ਅਮਰਪਾਲ ਬੁੱਲ ਦੀ ਹੈ ਜੀ।
ਠੀਕ ਹੈ, ਰੇਟ ਇਹਦਾ ਤੋਰੀ ਨੂੰ ਦੋਸਤੋ ਪੰਜ ਕੁ ਮਹੀਨੇ ਉਮਰ ਹੈ।
ਰੇਟ ਇਹਦਾ ਪੈਂਤੀ ਹਜ਼ਾਰ ਜੀ।
ਅਮਰਪਾਲ ਬੈਫ ਵੱਲੋਂ ਆਉਂਦਾ ਸੀ, ਮਨੋਸ ਬੁੱਲਦੀ ਹੈ। ਪੈਂਤੀ ਹਜ਼ਾਰ ਇਹਦਾ ਰੇਟ ਹੈ। ਢਾਂਚਾ ਇਹਦਾ ਸੋਹਣਾ ਹੈ, ਥਣ ਇਹਦੇ ਚਾਰ ਹੀ ਹੈ। ਲਿਆ ਬਾਈ,
ਬਹੁਤ ਸੋਹਣੇ ਥਣ ਜੀ।
ਥਣ ਚਾਰ ਹੀ ਤੇ ਚਾਰੇ ਸੋਹਣੇ। ਮੋੜ ਲਾ ਬਾਈ।
ਸੋ ਪੈਂਤੀ ਹਜ਼ਾਰ 'ਚ ਵੱਛੀ ਮਿਲੂਗੀ, ਜਿਹਨੂੰ ਪਸੰਦ ਆਵੇ ਤਾਂ ਸੰਪਰਕ ਬਾਈ ਨਾਲ ਕਰ ਲਿਓ। ਲਿਆ ਦਿਲਬਾਗ ਬਾਈ ਬੰਦ। ਸੋ ਦੋਸਤੋ, ਇਹ ਗਾਵਾਂ ਤੇ ਨਾਲ ਇਹ ਵੈੜ।
ਇਹਦੀ ਬੱਚੇ ਦੀ ਫੋਟੋ ਦਿਖਾ ਦਿੰਦੇ ਜੀ।
ਠੀਕ ਹੈ, ਜਿਹੜੀ ਗਾਂ ਦਾ ਬੱਚਾ ਰਾਤ ਐਕਸਪਾਇਰ ਹੋਇਆ ਉਹਦੀ ਫੋਟੋ ਬਾਈ ਕਹਿੰਦਾ ਦਿਖਾ ਦਈਏ ਇੱਕ ਵਾਰ। ਇਹ ਵੱਛੀ ਸੀਗੀ।
ਉਹ ਬੈਡਨੈਸ ਦੇ ਟਾਈਮ ਹੀ ਹੋ ਜਾਂਦਾ।
ਓਕੇ ਓਕੇ, ਠੀਕ ਹੈ ਬਾਈ। ਰਾਤ ਅੱਠ ਵੱਜ ਕੇ ਛੱਤੀ ਮਿੰਟ ਦੀ ਫੋਟੋ ਹੈ ਦੋਸਤੋ। ਸੋ ਅੱਜ ਦੀ ਵੀਡੀਓ ਦੇ ਵਿੱਚ ਇਹ ਪਸ਼ੂ ਬਾਈ ਕੋਲ ਵਿਕਰੀ ਵਾਲੇ ਸੀ, ਤੁਸੀਂ ਜਿਹੜਾ ਮਰਜ਼ੀ ਨਾਲ ਖਰੀਦ ਲਿਓ, ਉਹਦੀ ਤਸੱਲੀ ਆ ਕੇ ਤੁਸੀਂ ਕਰਨੀ ਹੈ।
ਠੀਕ ਹੈ ਜੀ।
ਧੰਨਵਾਦ। ਦੋਸਤੋ, ਵੀਡੀਓ ਦੇ ਵਿੱਚ ਧਾਰਾਂ ਵੀ ਵੇਖ ਲੈਂਦੇ ਆ ਕਿੱਦਾਂ ਦੀਆਂ ਆਉਂਦੀਆਂ। ਇਹ ਅਗਲੇ ਥਣਾਂ ਚੋਂ ਧਾਰ ਹੈ, ਇਹ ਪਿਛਲੇ ਥਣਾਂ ਚੋਂ ਧਾਰ ਹੈ, ਤੇ ਸਾਰੀਆਂ ਹੀ ਗਾਵਾਂ ਦੀਆਂ ਇਕੱਲੀਆਂ ਧਾਰਾਂ ਹੀ ਦਿਖਾਉਣੀਆਂ ਤੁਹਾਨੂੰ। ਇੱਕ ਇੱਕ ਕਰਕੇ ਬਾਈ ਇਹਨਾਂ ਦੇ ਨਿਆਣਾ ਪਾਲੂਗਾ ਤੇ ਆਪਾਂ ਤੁਹਾਨੂੰ ਇਹਨਾਂ ਦੀਆਂ ਧਾਰਾਂ ਦਿਖਾ ਦਿਆਂਗੇ। ਖੁਸ਼ ਹੋ ਕੇ ਪਸਮੀ ਸੀ ਵੈੜ, ਜਰਸੀ ਦੇ ਨਿਆਣਾ ਬਾਈ ਕਹਿੰਦਾ ਪਾਉਣ ਦੀ ਲੋੜ ਨਹੀਂ ਗੀ, ਇਸੇ ਤਰ੍ਹਾਂ ਹੀ ਬਹਿਣਾ ਥੱਲੇ। ਤਾਂ ਤੁਸੀਂ ਧਾਰਾਂ ਦੇਖ ਲਓ, ਅਗਲੇ ਥਣਾਂ ਚੋਂ, ਪਿਛਲਿਆਂ ਚੋਂ ਮਾਰ ਦਿੰਦੇ। ਇਹ ਪਿਛਲੇ ਥਣਾਂ ਚੋਂ ਧਾਰਾਂ ਦੋਸਤੋ। ਠੀਕ ਹੈ ਬਾਈ, ਅਗਲੇ ਥਣਾਂ ਚੋਂ ਧਾਰਾਂ ਦੇਖ ਲਓ। ਦਿਲਬਾਗ ਪਿਛਲਿਆਂ ਚੋਂ ਮਾਰਦੀ ਬਾਈ ਧਾਰਾਂ। ਇਹ ਪਿਛਲੇ ਥਣਾਂ ਚੋਂ ਧਾਰਾਂ ਦੋਸਤੋ। ਠੀਕ ਹੈ ਬਾਈ, ਇੱਕ ਵੈੜ, ਇਹਦੇ ਵੀ ਥਣਾਂ ਚੋਂ ਧਾਰਾਂ ਤੁਸੀਂ ਦੇਖੋ, ਅਗਲੇ ਥਣਾਂ ਚੋਂ, ਪਿਛਲਿਆਂ ਚੋਂ ਮਾਰੀ ਬਾਈ ਧਾਰ। ਇਹ ਪਿਛਲੇ ਥਣਾਂ ਚੋਂ ਧਾਰਾਂ। ਸੋ ਸਾਰੀਆਂ ਹੀ ਗਾਵਾਂ ਦੇ ਥਣਾਂ ਚੋਂ ਧਾਰਾਂ ਵੀ ਤੁਹਾਨੂੰ ਦਿਖਾਤੀਆਂ। ਹਾਲਾਂਕਿ ਜਿਹੜਾ ਵੀਰ ਖਰੀਦਣਾ ਚਾਹਵੇ ਉਹਨੂੰ ਬੇਨਤੀ ਹੈ ਵੀ ਆ ਕੇ ਚੋਵੋ ਦੋ ਟਾਈਮ, ਤਸੱਲੀ ਕਰਕੇ ਖਰੀਦੋ। ਧੰਨਵਾਦ।